ਪੰਜਾਬ ਵਿੱਚ ਸਾਰੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਪ੍ਰਮੁੱਖ ਪਾਰਟੀਆਂ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਨਾਲ ਵੀ ਗੱਠਜੋੜ ਨਾ ਕਰਦਿਆਂ ਆਪਣੇ ਆਪਣੇ ਉਮੀਦਵਾਰ ਖੜੇ ਕੀਤੇ ਨੇ। ਇਥੋਂ ਦੇ ਚੋਣ ਮਾਹੌਲ ਦੀ ਸਮੀਖਿਆ ਲਈ ਆਓ ਚੱਲਦੇ ਹਾਂ ਸਾਡੇ ਸੰਵਾਦਦਾਤਾ ਰਾਜੇਸ਼ ਬਾਲੀ ਕੋਲ।
ਹਾਂਜੀ ਤਰਨਜੀਤ ਜੀ, ਜੋ ਇਸ ਵੇਲੇ ਪੰਜਾਬ ਦਾ ਪੂਰਾ ਮਾਹੌਲ ਹੈ, ਜਿਸ ਤਰ੍ਹਾਂ ਦੱਸ ਰਿਹਾ ਕਿ ਕੱਲ ਚੋਣਾਂ ਆਪਣੀਆਂ VOTING ਹੋਣੀਆਂ ਨੇ, ਇਹ ਸਾਰੀਆਂ ਤੇਰਾਂ ਜਿਹੜੀਆਂ ਸੀਟਸ ਹੈਗੀਆਂ ਨੇ ਉਹਦੇ ਵਾਸਤੇ ਜਿੱਥੇ ਚੋਣ ਅਮਲੇ ਨੇ ਤਿਆਰੀਆਂ ਕਰ ਲਈਆਂ, ਉੱਥੇ ਜਿਹੜੇ ਵੋਟਰਸ ਨੇ ਉਹ ਵੀ ਪੂਰੀ ਤਰ੍ਹਾਂ ਤਿਆਰ ਨੇ ਕਿ ਤਿੰਨ ਸੌ ਅਠਾਈ ਜਿਹੜੇ ਕੁੱਲ ਉਮੀਦਵਾਰ ਨੇ ਉਹਨਾਂ ਚੋਂ ਆਪਣੇ ਜਿਹੜੇ ਉਹਨਾਂ ਨੁਮਾਇੰਦੇ ਕਿਸ ਤਰ੍ਹਾਂ ਚੁਣਨੇ ਨੇ। ਤੇ ਇੱਥੇ ਜੋ ਇੰਟਰਸਟਿੰਗ ਚੀਜ਼ ਹੈਗੀਆਂ ਨੇ, ਕੁਝ ਹਲਕੇ ਐਸੇ ਨੇ ਜਿਸ ਤਰ੍ਹਾਂ ਜਲੰਧਰ ਹੈਗਾ, ਸੰਗਰੂਰ ਹੈ, ਪਟਿਆਲਾ ਹੈ, ਜਿੱਥੇ ਮੌਜੂਦਾ ਸਿਟਿੰਗ ਐਮਪੀਸ, ਜਿਸ ਤਰ੍ਹਾਂ ਹੁਣ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਆਪ ਦੇ ਐਮਪੀ ਸੀ, ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਤੇ ਹੁਣ ਉਹਦੇ ਉਮੀਦਵਾਰ ਨੇ। ਇਸ ਤਰ੍ਹਾਂ ਹੀ ਸੰਗਰੂਰ ਵਿੱਚ ਜਿਹੜੇ ਰਵਨੀਤ ਬਿੱਟੂ ਨੇ ਕਾਂਗਰਸ ਨੂੰ ਛੱਡ ਕੇ ਭਾਜਪਾ ਜੁਆਇਨ ਕਰ ਲਈ ਹੈ। ਇਸੇ ਤਰ੍ਹਾਂ ਪਟਿਆਲੇ ਵਿੱਚ ਪਰਨੀਤ ਕੌਰ ਨੇ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕਰ ਲਈ ਹੈ। ਇਹ ਜਿਹੜੇ ਹਲਕੇ ਨੇ, ਇੱਥੇ ਜਿਹੜਾ ਮੁਕਾਬਲਾ ਹੋਏਗਾ ਬੜਾ ਇੰਟਰਸਟਿੰਗ ਹੋਏਗਾ, ਦੇਖਣ ਵਾਲਾ ਹੋਏਗਾ ਕਿ ਜਿਹੜੇ ਮੌਜੂਦਾ ਐਮਪੀ ਸੀ ਉਹਨਾਂ ਨੇ ਆਪਣੀ ਪਾਰਟੀਆਂ ਨੂੰ ਛੱਡ ਕੇ ਨਵੀਂ ਪਾਰਟੀਆਂ ਜੁਆਇਨ ਕੀਤੀਆਂ ਨੇ, ਕੀ ਉਹ ਆਪਣੀ ਸੀਟਾਂ ਰੱਖ ਸਕਣਗੀਆਂ ਆਪਣੇ ਨਾਲ ਕਿ ਨਹੀਂ। ਸੰਗਰੂਰ ਹਲਕਾ ਇੱਕ ਹੋਰ ਐਸਾ ਹਲਕਾ ਹੈ ਜੋ ਭਗਵੰਤ ਜਿਹੜੇ ਆਪਣੇ ਪੰਜਾਬ ਦੇ ਸੀਐਮ ਹੈਗੇ ਨੇ ਭਗਵੰਤ ਸਿੰਘ ਮਾਨ, ਉਹਨਾਂ ਦਾ ਹਲਕਾ ਗੜ੍ਹ ਮੰਨਿਆ ਜਾਂਦਾ ਹੈ। ਉੱਥੋਂ ਵੀ ਉਹਨਾਂ ਨੇ ਭਾਵੇਂ ਦੋ ਵਾਰੀ ਦੋ ਹਜ਼ਾਰ ਚੌਦਾਂ ਤੇ ਉੱਨੀ ਵਿੱਚ ਚੰਗੇ ਮਾਰਜਨ ਨਾਲ ਜਿੱਤੇ ਸੀਗੇ, ਪਰ ਜਦੋਂ ਦੋ ਹਜ਼ਾਰ ਬਾਈ ਵਿੱਚ ਸੀਐਮ ਬਣੇ ਔਰ ਉਹ ਪਾਰਲੀਮਾਨੀ ਸੀਟ ਖਾਲੀ ਹੋਈ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਜੀ ਮਾਨ ਨੇ ਉਹ ਆਪ ਦੇ ਕੈਂਡੀਡੇਟ ਨੂੰ ਉਧਰੋਂ ਹਰਾ ਕੇ ਸਭ ਨੂੰ ਹੈਰਾਨ ਕਰਤਾ ਸੀ। ਉੱਥੋਂ ਵੀ ਹੁਣ ਜਿਹੜਾ ਮੁਕਾਬਲਾ ਹੈ ਉਹ ਜਿਹੜੇ ਕਾਂਗਰਸ ਦੇ ਸੁਖਪਾਲ ਖਹਿੜਾ ਭੁਲੱਥ ਤੋਂ ਹੈਗੇ ਨੇ, ਉਹ ਉੱਥੇ ਲੜਦੇ ਪਏ ਨੇ ਜਾ ਕੇ। ਇਹਨਾਂ ਦਾ ਆਪਸੀ ਮੁਕਾਬਲਾ ਬੜਾ ਸਟਰੋਂਗ ਹੋਏਗਾ, ਦੇਖਣ ਵਾਲਾ ਹੋਏਗਾ। ਇਸ ਤਰ੍ਹਾਂ ਹੀ ਮਾਝੇ ਵਿੱਚ ਅੰਮ੍ਰਿਤਸਰ ਵਿੱਚ ਜੋ ਤਰਨਜੀਤ ਸਿੰਘ ਸੰਧੂ ਸਮੁੰਦਰੀ ਹੈਗੇ ਨੇ, ਜੋ ਸਾਬਕਾ ਰਾਜਦੂਤ ਨੇ ਤੇ ਹੁਣ ਭਾਜਪਾ ਦੇ ਮੌਜੂਦਾ ਉਮੀਦਵਾਰ ਨੇ, ਇਹਨਾਂ ਦਾ ਮੁਕਾਬਲਾ ਵੀ ਉੱਥੇ ਜਿਹੜੇ ਮੌਜੂਦਾ ਐਮਪੀ ਹੈਗੇ ਨੇ ਕਾਂਗਰਸ ਦੇ ਉਹਨਾਂ ਨਾਲ ਤੇ ਹੋਰ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਬੜਾ ਪੱਖਵਾਂ ਮੁਕਾਬਲਾ, ਬੜਾ ਤਗੜਾ ਮੁਕਾਬਲਾ ਹੋਣਾ ਹੈ। ਦੇਖਣ ਵਾਲੀ ਚੀਜ਼ ਇਹ ਹੈਗੀ ਹੈ ਕਿ ਐਤਕੀ ਇਹ ਮੁਕਾਬਲੇ ਜਿਹੜੇ ਨੇ ਆਲਮੋਸਟ ਸਾਰੀਆਂ ਕਨਸਟੀਚੁਐਂਸੀਜ਼ ਦੇ ਵਿੱਚ ਮਤਲਬ ਤਿੰਨ ਤਰਫਾ ਨਹੀਂ ਰਹੇ ਹੋਏ, ਕਈ ਥਾਵਾਂ ਤੇ ਚਾਰ ਤਰਫਾ, ਕਈ ਥਾਵਾਂ ਤੇ ਪੰਜ ਤਰਫਾ ਵੀ ਹੈਗੇ ਨੇ। ਜਿਹੜੇ ਸਾਡੇ ਵੋਟਰ ਹੈਗੇ ਨੇ ਉਹਨਾਂ ਨੇ ਆਪਣੇ ਪੱਤੇ ਹਲੇ ਤੱਕ ਨਹੀਂ ਖੋਲੇ ਕਦੇ, ਮਤਲਬ ਜਦੋਂ ਅਸੀਂ ਕਦੇ ਵੋਟਰਸ ਦੇ ਨਾਲ ਗੱਲ ਵੀ ਕਰਦੇ ਹੈਗੇ ਆ, ਉਹ ਕਹਿੰਦੇ ਜੀ ਅਸੀਂ ਤਾਂ ਹੁਣ ਪਹਿਲੀ ਨੂੰ ਦੇਖਾਂਗੇ ਕਿਸ ਨੂੰ ਵੋਟ ਪਾਣੀ ਹੈ।
ਹੂੰ
ਤੇ ਐਤਕੀ ਦਾ ਮੁਕਾਬਲਾ ਕਿਸ ਤਰ੍ਹਾਂ ਦਾ ਹੁੰਦਾ ਹੈ, ਕੌਣ ਜਿੱਤਦਾ ਇਸ ਲੋਕਤੰਤਰ ਦੇ ਤਿਉਹਾਰ ਵਿੱਚ ਚਾਰ ਜੂਨ ਨੂੰ, ਕੌਣ ਜਿੱਤ ਦੇ ਭੰਗੜੇ ਪਾਉਂਦਾ ਹੈ ਤੇ ਕੌਣ ਹਾਰਦਾ ਹੈ, ਇਹ ਸਾਰਾ ਤਾਂ ਉਸ ਦਿਨ ਹੀ ਪਤਾ ਚੱਲੇਗਾ। ਪਰ ਇਹ ਜ਼ਰੂਰ ਹੈ ਕਿ ਕੱਲ੍ਹ ਦੀਆਂ ਚੋਣਾਂ ਤੋਂ ਬਾਅਦ ਚਾਰ ਦਿਨ ਜਿਹੜੇ ਗੁਜ਼ਾਰਦੇ ਹੈਗੇ ਨੇ ਕੈਂਡੀਡੇਟਸ ਨੇ, ਉਹਨਾਂ ਵਾਸਤੇ ਉਹ ਧੜਕਣਾਂ ਜ਼ਰੂਰ ਵਧੀਆਂ ਹੋਣਗੀਆਂ ਤੇ ਚਾਰ ਤਰੀਕ ਨੂੰ ਨਤੀਜੇ ਸਾਹਮਣੇ ਆ ਜਾਣਗੇ ਕਿ ਕਿਸ ਉਮੀਦਵਾਰ ਨੂੰ ਕਿਹੜੇ ਵੋਟਰਾਂ ਨੇ ਕਿੰਨੀਆਂ ਵੋਟਾਂ ਪਾ ਕੇ ਜਿਤਾਇਆ। ਤਰਨਜੀਤ।
ਜੀ, ਬਹੁਤ ਬਹੁਤ ਸ਼ੁਕਰੀਆ ਰਾਜੇਸ਼ ਬਾਲੀ ਜੀ।